ਕਿੰਨੇ ਸਮੇਂ ਤੋਂ ਆਪ ਤੁਹਾਡੀ ਦੁਕਾਨ ਤੋਂ ਮਿਠਾਈਆਂ ਖਾਂਦੇ ਆ ਰਹੇ ਸੀ?
ਬਚਪਨ ਤੋਂ ਉਰੇ ਹੀ ਰਹੇ ਆ ਜੀ ਉਹ, ਫਿਰ ਕਹਿ ਲਓ ਜਵਾਨੀ ਟਾਈਮ ਚਲੇ ਗਏ ਸੀਗੇ ਉਰੋਂ। ਜਿੰਨਾ ਚਿਰ ਵੀ ਉਰੇ ਰਹੇ ਆ, ਆਪਣੀ ਸ਼ੋਪ ਦੀ ਮਠਿਆਈਆਂ ਖਾਂਦੇ ਸੀ ਅਤੇ ਅਕਸਰ ਉਹ ਆਪਣੇ ਬੰਬੇ ਵੀ ਸਾਡੇ ਤੋਂ ਹੀ ਮੰਗਵਾਉਂਦੇ ਸੀਗੇ। ਗਾਜਰ ਪਾਕ ਦੇ ਬਹੁਤ ਸ਼ੌਕੀਨ ਸੀ, ਹਰ ਸਾਲ ਉਹਨਾਂ ਕੋਲ ਜਾਂਦਾ ਵਾ। ਹਾਂਜੀ।
ਕਿਹੜੀ ਕਿਹੜੀ ਚੀਜ਼ ਉਹਨਾਂ ਨੂੰ ਜ਼ਿਆਦਾ ਪਸੰਦ ਸੀ?
ਆਹੀ ਆਪਣੀ ਖੋਏ ਦੀ ਬਰਫੀ ਜੀ, ਗਾਜਰ ਪਾਕ, ਇਹ ਜ਼ਿਆਦਾ ਪਸੰਦ ਕਰਦੇ ਸੀਗੇ।
ਜੀ, ਸੋ ਉਸ ਸਮੇਂ ਜਦੋਂ ਇੱਥੇ ਰਹਿੰਦੇ ਹੁੰਦੇ ਸੀ ਤਾਂ ਤੁਹਾਡੇ ਘਰ ਦੇ ਵਿੱਚੋਂ ਕੌਣ ਹੁੰਦੇ ਸੀ ਜਿਨ੍ਹਾਂ ਦੇ ਕੋਲ ਆ ਕੇ ਉਹਨਾਂ ਨੇ ਮਿਠਾਈ ਖਾਣੀ?
ਉਸ ਟਾਈਮ ਕਹਿ ਲਓ ਫਾਦਰ ਸਾਹਿਬ ਹੋਣੇ ਸੀਗੇ ਅਤੇ ਦਾਦਾ ਜੀ ਸੀਗੇ, ਉਹਨਾਂ ਨਾਲ ਉਹਨਾਂ ਕੋਲ ਹੀ ਆ ਕੇ ਅਕਸਰ ਖਾਂਦੇ ਹੁੰਦੇ ਸੀਗੇ। ਉਸ ਟਾਈਮ ਕਹਿ ਲਓ ਦਾਦਾ ਜੀ ਹੁਣੇ ਦੁੱਧ ਦੱਧ ਬਣਾਉਂਦੇ ਹੁੰਦੇ ਸੀ, ਕਾੜ ਕੇ ਖੋਏ ਦੀਆਂ ਪਿੰਨੀਆਂ ਬਣਾਉਂਦੇ ਹੁੰਦੇ ਸੀ, ਉਹਦੇ ਵੀ ਕਾਫੀ ਸ਼ੌਕੀਨ ਸੀਗੇ ਉਹ ਖਾਣ ਦੇ।
ਅਤੇ ਤੁਸੀਂ ਵੀ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇਸ ਦੁਕਾਨ ਦੇ ਉੱਤੇ ਬੈਠਦੇ?
ਮੈਨੂੰ ਤਾਂ 2-4 ਸਾਲ ਹੀ ਹੋਇਆ ਬੈਠਦੇ ਨੂੰ।